ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤਾ ਕਿ ਹਰਿਆਣਾ ਸਰਕਾਰ ਸ਼ੰਭੂ ਬਾਰਡਰ ਤੋਂ ਬੈਰੀਕੇਡ ਹਟਾਵੇ ਤੇ ਕਿਸਾਨਾਂ ਲਈ ਰਾਹ ਖੋਲ੍ਹੇ, ਆਵਾਮ ਲਈ ਰਾਹ ਖੋਲ੍ਹੇ, ਤੇ ਕਿਸਾਨਾਂ ਦਾ ਮਸਲਾ ਕੇਂਦਰ ਸਰਕਾਰ ਨਾਲ ਹੈ, ਉਹ ਦਿੱਲੀ ਜਾਣਾ ਚਾਹੁੰਦੇ ਆ, ਤੁਸੀਂ ਬੈਰੀਕੇਡਿੰਗ ਕਿਉਂ ਕੀਤੀ ਹੈ? ਇਸ ਫੈਸਲੇ ਦਾ ਜਥੇਬੰਦੀਆਂ ਸਵਾਗਤ ਕਰ ਰਹੀਆਂ, ਆਵਾਮ ਸੁੱਖ ਦਾ ਸਾਹ ਲੈ ਰਹੇ ਆ ਤੇ ਹਰਿਆਣਾ ਸਰਕਾਰ, ਉਹਨਾਂ ਦੇ ਵਕੀਲ ਕਹਿ ਰਹੇ ਆ ਕਿ ਨੋਟਿਸ ਕੱਲਾ ਸਾਨੂੰ ਨਹੀਂ ਆਇਆ ਜੀ, ਹੁਕਮ ਕੱਲਾ ਸਾਨੂੰ ਨਹੀਂ ਸੁਣਾਇਆ ਜੀ, ਇਹ ਪੰਜਾਬ ਸਰਕਾਰ ਨੂੰ ਵੀ ਨਾਲੇ ਸੁਣਾਇਆ ਜੀ। ਤੇ ਉਹ ਤਾਂ ਇਹ ਵੀ ਕਹਿੰਦੇ ਆ ਕਿ ਜੀ ਬੈਰੀਕੇਡ ਤਾਂ ਤਾਂ ਹੀ ਹਟਣਗੇ ਜਦੋਂ ਇਹ ਕਿਸਾਨ ਰਾਹ ਚੋਂ ਪਰੇ ਹੋਣਗੇ। ਕੀ ਸ਼ੰਭੂ ਮੋਰਚਾ ਹੁਣ ਸਿੰਘੂ ਲੱਗੇਗਾ? ਕੀ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਵੀ ਸ਼ੰਭੂ ਬਾਰਡਰ ਤੋਂ ਰਾਹ ਨਹੀਂ ਖੁੱਲ੍ਹੇਗਾ? ਇਹ ਸਾਰੇ ਸਵਾਲ ਜਵਾਬ ਮੰਗਦੇ ਨੇ। ਮੇਰੇ ਮੂਹਰੇ ਪੂਰੀ ਰਿਪੋਰਟ ਪਈ ਹੈ ਕਿ ਸ਼ੰਭੂ ਬਾਰਡਰ ਇੱਕ ਹਫ਼ਤੇ 'ਚ ਖੋਲ੍ਹਣ ਦੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤੇ ਨੇ। ਹਰਿਆਣਾ ਸਰਕਾਰ ਨੂੰ ਬੈਰੀਕੇਡਿੰਗ ਹਟਾਉਣ ਲਈ ਕਹਿ ਦਿੱਤਾ ਇੱਕ ਹਫ਼ਤੇ ਦੇ ਅੰਦਰ ਅੰਦਰ। ਕਿਸਾਨਾਂ ਦੀਆਂ ਮੰਗਾਂ ਉਹਨਾਂ ਨੇ ਕਿਹਾ ਕਿ ਕੇਂਦਰ ਨਾਲ ਨੇ, ਕੇਂਦਰ ਪ੍ਰਤੀ ਨੇ, ਸੋ ਦਿੱਲੀ ਜਾਣ ਦੇ ਲਈ ਤੁਸੀਂ ਕਿਉਂ ਰਾਹ 'ਚ ਅੜਿੱਕਾ ਬਣ ਰਹੇ ਹੋ? ਇਹ ਮਾਮਲਾ ਉਸ ਸਮੇਂ ਵੀ ਆਇਆ ਸੀ ਜਦੋਂ ਦਿੱਲੀ ਕਿਸਾਨ ਅੰਦੋਲਨ ਜਾ ਰਿਹਾ ਸੀ ਪਹਿਲਾਂ। ਪੰਜਾਬ ਹਰਿਆਣਾ ਹਾਈ ਕੋਰਟ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਖੋਲ੍ਹਣ ਦੇ ਹੁਕਮ ਦਿੰਦਿਆਂ ਕਿਹਾ ਕਿ ਇਹ ਫੈਸਲਾ ਲੋਕ ਹਿੱਤ ਨੂੰ ਧਿਆਨ 'ਚ ਰੱਖ ਕੇ ਦਿੱਤਾ ਜਾ ਰਿਹਾ, ਕਿਸਾਨਾਂ ਦੇ ਪਹਿਲੂ ਨੂੰ ਦੇਖਦਿਆਂ ਧਿਆਨ 'ਚ ਰੱਖ ਕੇ ਦਿੱਤਾ ਜਾ ਰਿਹਾ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇਹ ਵੀ ਹੁਕਮ ਦਿੱਤਾ ਕਿ ਇਸ ਸੰਬੰਧ ਦੇ ਵਿੱਚ ਹਾਈ ਕੋਰਟ 'ਚ ਮਤਲਬ ਜਿਹੜੀ ਪਟੀਸ਼ਨ ਪਾਈ ਗਈ ਸੀ ਉਹਦੇ ਮਾਮਲੇ ਦੀ ਸੁਣਵਾਈ ਕਰਦੇ ਫੈਸਲਾ ਲਿਆ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਆਖਿਆ ਕਿ ਸਰਕਾਰ ਇੱਕ ਹਫ਼ਤੇ ਦੇ ਵਿੱਚ ਰਸਤਾ ਕਲੀਅਰ ਕਰਾਵੇ, ਉੱਥੋਂ ਬੈਰੀਕੇਡਿੰਗ ਹਟਾਵੇ। ਹਾਈ ਕੋਰਟ ਨੇ ਕਿਹਾ ਕਿ ਸ਼ੰਭੂ ਬਾਰਡਰ ਉੱਤੇ ਸਥਿਤੀ ਸ਼ਾਂਤੀਪੂਰਨ ਹੈ, ਕਿਸਾਨਾਂ ਦੀਆਂ ਮੰਗਾਂ ਕੇਂਦਰ ਪ੍ਰਤੀ ਨੇ, ਕੇਂਦਰ ਨਾਲ ਨੇ, ਇਸ ਲਈ ਉਹਨਾਂ ਨੂੰ ਦਿੱਲੀ ਜਾਣ ਦਾ ਰਾਹ ਦਿੱਤਾ ਜਾਵੇ ਤੇ ਤੁਸੀਂ ਰਾਹ ਤੋਂ ਬੈਰੀਕੇਡਿੰਗ ਹਟਾਓ। ਉਧਰ ਬਾਰਡਰ ਖੋਲ੍ਹਣ ਦੇ ਹੁਕਮ ਆਉਣ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਤੇਜ਼ੀ ਫੜੀ, ਫਿਰ ਬੈਠਕਾਂ ਦਾ ਦੌਰ ਸ਼ੁਰੂ ਹੋਇਆ। ਐਮਰਜੈਂਸੀ ਬੈਠਕਾਂ ਕੀਤੀਆਂ ਜਾ ਰਹੀਆਂ ਨੇ ਕਿ ਅਗਲੀ ਰਣਨੀਤੀ ਕੀ, ਜੇ ਦਿੱਲੀ ਜਾਣਾ ਤਾਂ ਹੁਣ ਕਿਵੇਂ ਜਾਣਾ, ਜੇ ਇੱਥੇ ਬਹਿਣਾ ਤਾਂ ਕੀ ਸਾਈਡਾਂ ਤੇ ਬਹਿਣਾ, ਜੇ ਦਿੱਲੀ ਪਹੁੰਚਣਾ ਤਾਂ ਕਿੱਥੇ ਬਹਿਣਾ। ਸੋ ਇਹ ਸਾਰੀ ਰਣਨੀਤੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ। ਸ਼ੰਭੂ ਬਾਰਡਰ ਦੇ ਉੱਤੇ ਪਿਛਲੇ 5 ਕੁ ਮਹੀਨਿਆਂ ਤੋਂ, ਫਰਵਰੀ ਮਹੀਨੇ ਤੋਂ ਲਗਭਗ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਸੋ 5 ਮਹੀਨੇ ਹੋਲੇ, ਸੋ ਇਹ ਰੋਸ ਮੁਜ਼ਾਹਰਾ ਅੰਦੋਲਨ ਚੱਲ ਰਿਹਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਫੈਸਲਾ ਕੀਤਾ ਸੀ, ਉਹ ਦਿੱਲੀ ਪਹੁੰਚਣਾ ਚਾਹੁੰਦੇ ਸੀ, ਪਰ ਪੰਜਾਬ ਦੇ ਇਹਨਾਂ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਦੇ ਨਾਲ ਆਏ ਕਿਸਾਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਹਰਿਆਣਾ ਦੀ ਸਰਕਾਰ ਨੇ, ਹਰਿਆਣਾ ਦੀ ਪੁਲਿਸ ਨੇ ਤੇ ਨਾਲ ਨੀਮ ਫੌਜੀ ਦਸਤੇ ਲਾ ਲੂ ਕੇ ਉਹਨਾਂ ਨੂੰ ਰੋਕਿਆ। 7 ਲੇਅਰ ਦੀ ਬੈਰੀਕੇਡਿੰਗ, 7 ਲੇਅਰ ਦੀ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਿਆ ਗਿਆ। ਤੇ ਇਹ ਸਭ ਦੇ ਦਰਮਿਆਨ ਸਾਰਿਆਂ ਨੂੰ ਪਤਾ ਕਿ ਅੱਥਰੂ ਗੈਸ ਦੇ ਗੋਲੇ ਵੀ ਵਰ੍ਹਾਏ, ਪਲਾਸਟਿਕ ਦੀਆਂ ਗੋਲੀਆਂ ਵੀ ਛੱਡੀਆਂ, ਉਹਦੀ ਆੜ ਦੇ ਵਿੱਚ ਕੁਝ ਛਰ੍ਹੇ ਵਾਲੀਆਂ ਗੋਲੀਆਂ ਵੀ ਛੱਡੀਆਂ। ਨਤੀਜਾ ਸ਼ੁਭਕਰਨ ਖਨੌਰੀ ਬਾਰਡਰ ਦੇ ਉੱਤੇ ਮਾਰਿਆ ਵੀ ਗਿਆ ਮੁੰਡਾ।
ਸ਼ੰਭੂ ਬਾਰਡਰ ਬੰਦ ਕੀਤੇ ਜਾਣ ਦੇ ਉੱਤੇ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਸਿੱਧਾ ਰਸਤਾ ਬੰਦ ਹੋ ਗਿਆ, ਸਿੱਧੀ ਕਨੈਕਟੀਵਿਟੀ ਖਤਮ ਹੋ ਗਈ, ਜਿਹਦਾ ਅਸਰ ਵਪਾਰੀਆਂ ਤੇ ਵੀ, ਕਾਰੋਬਾਰੀਆਂ ਤੇ ਵੀ, ਲੁਧਿਆਣਾ ਅੰਮ੍ਰਿਤਸਰ ਵਾਲਿਆਂ ਤੇ ਵੀ ਤੇ ਅੰਬਾਲੇ ਵਾਲਿਆਂ ਤੇ ਵੀ, ਤੇ ਇੱਥੋਂ ਤੱਕ ਕਿ ਆਮ ਮਰੀਜ਼ਾਂ, ਡਾਕਟਰਾਂ, ਰਿਸ਼ਤੇਦਾਰੀਆਂ, ਵਿਆਹ, ਕੱਪੜਾ ਲੀੜਾ ਖਰੀਦੋ ਫਰੋਖਤ ਸਾਰਿਆਂ ਤੇ ਪਿਆ। ਹਰਿਆਣਾ ਸਰਕਾਰ ਦਾ ਇਸ ਮਸਲੇ ਤੇ ਵਕੀਲ ਦਾ ਕਹਿਣਾ, ਜਾਂ ਸਰਕਾਰ ਦਾ ਹੀ ਕਹਿਣਾ ਨਾ, ਵਕੀਲ ਉਹਨਾਂ ਦਾ, ਉਹ ਕਹਿੰਦਾ ਕਿ ਪੰਜਾਬ ਸਰਕਾਰ ਨੂੰ ਵੀ ਨਾਲ ਮਤਲਬ ਕਿ ਹੁਕਮ ਹੋਏ ਨੇ, ਇਕੱਲੇ ਸਾਨੂੰ ਨਹੀਂ ਹੋਏ। ਤੇ ਉਹਨੇ ਕਿਹਾ ਕਿ 10 ਫਰਵਰੀ 2024 ਤੋਂ ਇਹ ਸੜਕ ਬੰਦ ਹੈ ਤੇ ਅਸੀਂ ਹਾਈ ਕੋਰਟ ਨੂੰ ਦੱਸ ਚੁੱਕੇ ਹਾਂ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਅਸੀਂ ਬੈਰੀਕੇਡ ਲਾਇਆ, ਅਸੀਂ ਕੋਈ ਰਾਹ ਨਹੀਂ ਰੋਕਿਆ ਜੀ। ਕਹਿੰਦੇ ਕਮਾਲ ਹੈ ਬਈ, ਕਹਿੰਦੇ ਅਸੀਂ ਤਾਂ ਸਿਰਫ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਬੈਰੀਕੇਡਿੰਗ ਕੀਤੀ ਆ, ਕਿਸਾਨ ਪੰਜਾਬ ਵਾਲੇ ਪਾਸੇ ਬੈਠੇ ਨੇ, ਜੇ ਪੰਜਾਬ ਵਾਲੇ ਪਾਸੇ ਬੈਠੇ ਨੇ ਤੁਸੀਂ ਰਾਹ ਕਿਉਂ ਰੋਕਿਆ? ਚਲੋ ਕਹਿੰਦੇ ਜੀ ਅਸੀਂ ਗਿਣਤੀ ਮਿਣਤੀ ਵੀ ਕਰਾਈ ਹੈ, 400 ਕੁ ਕਿਸਾਨ ਨੇ ਤੇ ਪੰਜਾਬ ਦੀ ਸਰਕਾਰ ਇਹਨਾਂ ਦੀ ਬੈਠਣ ਦੀ ਥਾਂ ਤੈਅ ਕਰ ਦੇਵੇ, ਸੜਕ ਤੋਂ ਹਟਾ ਦੇਵੇ, ਅਸੀਂ ਬੈਰੀਕੇਡਿੰਗ ਹਟਾ ਦਾਂਗੇ। ਨਾਲ ਇਹ ਵੀ ਕਿਹਾ, ਕਹਿੰਦੇ ਕਿ ਬੇਸ਼ੱਕ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਕਿਹਾ ਕਿ ਇੱਕ ਹਫ਼ਤੇ 'ਚ ਬੈਰੀਕੇਡਿੰਗ ਹਟਾਓ, ਪਰ ਲਾਅ ਐਂਡ ਆਰਡਰ ਦੀ ਸਥਿਤੀ ਜਦੋਂ ਆਉਂਦੀ ਆ ਤਾਂ ਸਰਕਾਰ ਜਿਵੇਂ ਚਾਹਵੇ ਉਵੇਂ ਫੈਸਲਾ ਲੈ ਸਕਦੀ ਆ। ਇਸ ਲਈ ਕਹਿੰਦੇ ਕਿ ਪੰਜਾਬ ਸਰਕਾਰ ਨੂੰ ਵੀ ਹੁਕਮ ਦਿੱਤਾ ਗਿਆ ਕਿ ਲਾਅ ਐਂਡ ਆਰਡਰ ਮੇਨਟੇਨ ਕਰੇ। ਉਹ ਕਹਿੰਦੇ ਕਿ ਸਾਨੂੰ ਇਹ ਵੀ ਕਿਹਾ ਕਿ ਜੇ ਲਾਅ ਐਂਡ ਆਰਡਰ ਦੀ ਸਥਿਤੀ ਆਉਂਦੀ ਆ, ਸਰਕਾਰ ਜੋ ਚਾਹਵੇ ਫੈਸਲਾ ਲਵੇ, ਪਰ ਇੱਕ ਵਾਰ ਰਾਹ ਖੋਲੋ। ਇਸ ਤੇ ਹਰਿਆਣਾ ਸਰਕਾਰ ਦਾ ਵਕੀਲ ਕਹਿੰਦਾ ਕਿ ਹਾਈਵੇ ਤਾਂ ਤਾਂ ਹੀ ਖੁੱਲੂਗਾ ਜੀ ਜਦੋਂ ਕਿਸਾਨ ਉੱਥੋਂ ਹਟਣਗੇ, ਨਹੀਂ ਤਾਂ ਫਿਰ ਲਾਅ ਐਂਡ ਆਰਡਰ ਦਾ ਮਸਲਾ ਆ ਜਾਣਾ। ਸੋ ਇਹਦਾ ਮਤਲਬ ਕੀ ਹਾਈਕੋਰਟ ਦੇ ਹੁਕਮਾਂ ਨਾਲ ਬਾਰਡਰ ਖੁੱਲਣ ਜਾ ਰਿਹਾ? ਜੇ ਖੁੱਲਣ ਜਾ ਰਿਹਾ, ਇਹਦਾ ਮਤਲਬ ਕੀ ਸ਼ੰਭੂ ਬਾਰਡਰ ਵਾਲੇ ਕਿਸਾਨ ਹੁਣ ਸਿੰਘੂ ਪਹੁੰਚਣਗੇ? ਜਾਂ ਹਰਿਆਣੇ ਦੇ ਵਕੀਲ ਦੀ ਜੇ ਮੰਨੀਏ, ਉਹ ਕਹਿੰਦਾ ਜੀ ਬਾਰਡਰ ਤਾਂ ਤਾਂ ਹੀ ਖੁੱਲੂਗਾ, ਬੈਰੀਕੇਡ ਤਾਂ ਤਾਂ ਹੀ ਹਟਣਗੇ ਜਦੋਂ ਕਿਸਾਨ ਸੜਕਾਂ ਤੋਂ ਹਟਣਗੇ। ਸੋ ਇਹਦਾ ਮਤਲਬ ਹਾਈਕੋਰਟ ਦੇ ਹੁਕਮਾਂ ਦੇ ਬਾਵਜੂਦ ਵੀ ਹਰਿਆਣਾ ਸਰਕਾਰ, ਹਰਿਆਣਾ ਪੁਲਿਸ, ਹਰਿਆਣਾ ਤੰਤਰ ਰਾਹ ਨਹੀਂ ਖੋਲ੍ਹਣਾ ਚਾਹੁੰਦਾ। ਹੁਣ ਇਸ ਪਹਿਲੂ ਦੇ ਉੱਤੇ ਵੀ ਬਹਿਸ ਛੱਡਣੀ। ਹਾਂ, ਕਿਸਾਨ ਆਗੂਆਂ ਨੇ ਫੈਸਲੇ ਦਾ ਸਵਾਗਤ ਕੀਤਾ। ਕਿਸਾਨ ਆਗੂ ਮਨਜੀਤ ਰਾਏ ਨੂੰ ਮੈਂ ਸੁਣ ਰਿਹਾ ਸੀਗਾ, ਉਹ ਕਹਿੰਦੇ ਵੀ ਸਾਨੂੰ ਹੁਕਮਾਂ ਦੀ ਅਜੇ ਕਾਪੀ ਤਾਂ ਨਹੀਂ ਮਿਲੀ, ਜਿੱਦਾਂ ਹੀ ਕਾਪੀ ਮਿਲਦੀ ਆ ਅਸੀਂ ਉਹ ਤੋਂ ਬਾਅਦ ਅਗਲੀ ਆਪਣੀ ਰਣਨੀਤੀ ਦਾ ਐਲਾਨ ਕਰਾਂਗੇ। ਫਿਲਹਾਲ ਅਸੀਂ ਫੈਸਲਾ ਸਵਾਗਤ ਕਰਦੇ ਹਾਂ, ਅਸੀਂ ਲੋਕ ਹਿੱਤ ਲਈ, ਕਿਸਾਨ ਹਿੱਤ ਦੇ ਲਈ ਸੰਘਰਸ਼ ਕਰ ਰਹੇ ਹਾਂ। ਸੋ ਸਾਡੀਆਂ ਮੰਗਾਂ ਕੇਂਦਰ ਨਾਲ ਨੇ, ਰਾਹ ਬੰਦ ਹਰਿਆਣਾ ਨੇ ਕੀਤਾ ਸੀ। ਸੋ ਕਿਸਾਨਾਂ ਨੇ ਕਿਹਾ ਅਸੀਂ ਤਾਂ ਰਾਹ ਰੋਕਿਆ ਨਹੀਂ ਗਾ, ਪੁਲਿਸ ਨੇ ਰਾਹ ਬੰਦ ਕੀਤਾ। ਹੁਣ ਇੱਧਰ ਜੀ ਮਤਲਬ ਜਿਹੜੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ, ਉਹ ਬਕਾਇਦਾ ਪੰਜਾਬ ਹਾਈ ਕੋਰਟ ਦੇ ਵਿੱਚ ਐਡਵੋਕੇਟ ਹੈ ਜੀ ਵਾਸੂ ਰੰਜਨ, ਉਹਨੇ ਪਟੀਸ਼ਨ ਦਾਖਲ ਕੀਤੀ ਸੀ ਤੇ ਉਹਨੇ ਸ਼ੰਭੂ ਬਾਰਡਰ ਖੁਲ੍ਹਾਉਣ ਦੀ ਮੰਗ ਕੀਤੀ ਸੀ। ਉਹ 'ਚ ਉਹਨੇ ਕਿਹਾ ਕਿ ਦੁਕਾਨਦਾਰ, ਆਮ ਵਰਗ ਭੁੱਖਮਰੀ ਦੀ ਕਗਾਰ ਤੇ ਆ ਗਏ ਨੇ, ਇਸ ਲਈ ਬੱਸਾਂ ਦਾ ਰੂਟ ਕਨਵਰਟ ਹੋ ਗਿਆ, ਖਰਚੇ ਵੱਧ ਗਏ ਨੇ, ਮਰੀਜ਼ਾਂ ਦੀਆਂ ਦਿੱਕਤਾਂ ਵੱਧ ਗਈਆਂ ਨੇ। ਆਪਾਂ ਪਿਛਲੇ ਦਿਨ ਦੇਖਿਆ ਵੀ ਇਲਾਕੇ ਦੇ ਲੋਕ, ਦੁਕਾਨਦਾਰ ਇਕੱਠੇ ਹੋ ਕੇ ਆਏ ਵੀ ਸੀ। ਸੋ ਇਸ ਆਧਾਰ ਤੇ ਉਹਨੇ ਪਟੀਸ਼ਨਾਂ ਪਾਈਆਂ। ਉਹ ਕਹਿੰਦਾ ਕਿ ਵਕੀਲਾਂ ਨੂੰ ਆਉਣ ਜਾਣ ਦੀ, ਪਟਿਆਲੇ ਵਾਲਿਆਂ ਨੇ ਅੰਬਾਲੇ ਜਾਣਾ, ਅੰਬਾਲੇ ਵਾਲਿਆਂ ਨੇ ਪਟਿਆਲੇ ਆਉਣਾ ਹੈ, ਸਰਹੰਦ, ਫਤਿਹਗੜ੍ਹ ਸਾਹਿਬ ਜਾਂ ਅੱਗੇ ਜਾਣਾ ਕਿਸੇ ਲੋਕਾਂ ਨੇ, ਉਹਨਾਂ ਲਈ ਸਾਰੀਆਂ ਦਿੱਕਤਾਂ ਸੀ। ਕਹਿੰਦੇ ਇਸ ਲਈ ਕਿਸਾਨਾਂ ਨੇ ਕਹਿੰਦੇ ਉੱਥੇ ਘਰ, ਪੱਕੇ ਘਰ ਬਣਾ ਲਏ ਨੇ, ਸ਼ੈੱਡ ਬਣਾ ਲਏ ਨੇ। ਇਸ ਹਵਾਲੇ ਨਾਲ ਸੜਕ ਬੰਦ ਕਰਨਾ ਕਹਿੰਦੇ ਕਿ ਮੌਲਿਕ ਅਧਿਕਾਰ ਦਾ ਮਤਲਬ ਘਾਣ ਹੈ, ਇਸ ਹਵਾਲੇ ਨਾਲ ਪਟੀਸ਼ਨ ਪਾਈ ਕਹਿੰਦੇ। ਇਹ ਸਾਰੀਆਂ ਪਟੀਸ਼ਨਾਂ ਦੇ ਵਿੱਚ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ ਤੇ ਮਤਲਬ ਕਿ ਕਿਸਾਨਾਂ ਨੂੰ ਵੀ ਇਸ ਤਰ੍ਹਾਂ ਪਾਰਟੀ ਬਣਾਇਆ। ਉਹਨੇ ਰਾਹ ਰੋਕਣ ਦੇ ਲਈ ਕਿਉਂ ਰਾਹ ਰੋਕਿਆ, ਇਹ ਫੈਸਲਾ ਕਹਿੰਦਾ ਹਾਈ ਕੋਰਟ ਨੇ ਕਰਨਾ, ਇਸ ਲਈ ਮੈਂ ਪਟੀਸ਼ਨ ਹਾਈ ਕੋਰਟ ਲੈ ਕੇ ਆਇਆ। ਪਰ ਚਾਹੇ ਹਰਿਆਣਾ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ ਜਾਂ ਕੇਂਦਰ, ਰੋਡ ਬੰਦ ਕਰਨਾ ਕਹਿੰਦੇ ਕਿ ਸਹੀ ਨਹੀਂਗਾ ਜੀ। ਇਸ ਲਈ ਉਹ ਕਹਿੰਦੇ ਕਿ ਸਰਕਾਰਾਂ ਵੀ ਦੇਖਣ ਕਿ ਉਹਨਾਂ ਨੇ ਕੀ ਰੋਲ ਸਹੀ ਨਿਭਾਇਆ ਤੇ ਕਿਸਾਨ ਜਥੇਬੰਦੀਆਂ ਨੂੰ ਉਹਨਾਂ ਨੇ ਪਾਰਟੀ ਬਣਾਇਆ। ਚਲੋ, ਹਾਈਵੇ ਦੇ ਉੱਤੇ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ, ਇਹ ਸਾਰਾ ਹਾਈਵੇ ਉਹਨੂੰ ਜੋੜਦਾ। ਨੈਸ਼ਨਲ ਹਾਈਵੇ 44 ਸ਼ੇਰਸ਼ਾਹ ਸੂਰੀ ਮਾਰਗ, ਉਹ ਜੰਮੂ ਕਸ਼ਮੀਰ ਤੋਂ ਲੈ ਕੇ ਦਿੱਲੀ ਤੱਕ ਦਾ ਇਹ ਰੂਟ। ਸੋ ਇਸ ਰੂਟ ਦੇ ਨਾਲ ਉਹ ਜੰਮੂ ਕਸ਼ਮੀਰ, ਅੰਮ੍ਰਿਤਸਰ ਹੈ ਨਾ, ਪਠਾਨਕੋਟ, ਜਲੰਧਰ, ਲੁਧਿਆਣਾ ਹੈ, ਇਹ ਸਾਰਾ ਰੂਟ ਪ੍ਰਭਾਵਿਤ ਹੋ ਰਿਹਾ ਤੇ ਉਧਰੋਂ ਦਿੱਲੀ ਤੋਂ ਇੱਧਰ ਵਾਲੇ, ਦਿੱਲੀ ਤੋਂ ਉੱਧਰ ਵਾਲੇ। ਸੋ ਕਾਰੋਬਾਰ ਤੇ ਪੰਜਾਬ ਦੇ ਉੱਤੇ ਕਾਫੀ ਅਸਰ ਸੀਗਾ, ਇਸ ਨੂੰ ਲੈ ਕੇ ਵੀ ਸਵਾਲ ਸੀਗਾ। 13 ਫਰਵਰੀ ਤੋਂ ਇਹ ਅੰਦੋਲਨ ਚੱਲ ਰਿਹਾ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਮਤਲਬ ਜਿਹਦੇ ਵਿੱਚ ਡੱਲੇਵਾਲ ਹੋਰਾਂ ਦੀ ਧਿਰ ਹੈ ਨਾ, ਪੰਨੂ ਪੰਧੇਰ ਹੋਰਾਂ ਦੀ ਜਥੇਬੰਦੀ, ਹੋਰ ਰਾਏ ਹੋਰੀ, ਹੋਰ ਜਥੇਬੰਦੀਆਂ, ਇਹ ਸਾਰਿਆਂ ਨੇ ਦਿੱਲੀ ਕੂਚ ਕਰਨ ਦੇ ਲਈ ਤੈਅ ਕੀਤਾ। ਤੇ ਪਰ ਇੱਥੇ ਮਤਲਬ ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਹਰਿਆਣੇ ਵੱਲੋਂ 7 ਲੇਅਰ ਦੀ ਬੈਰੀਕੇਡਿੰਗ ਕਰਕੇ ਜੋ ਹਮਲਾ ਰੁਖ ਆਪਣਾ ਅਖਤਿਆਰ ਕੀਤਾ ਗਿਆ, ਉਹਦਾ ਭੁਗਤ ਭੋਗੀ ਵੀ ਹੋਏ। ਪ੍ਰਿਤਪਾਲ ਦਾ ਨੌਜਵਾਨ ਜਿਹੜਾ ਮਤਲਬ ਉਹਦੇ ਵਿੱਚ ਤਸ਼ੱਦਦ ਜਿਹੋ ਜਿਹਾ ਢਾਇਆ ਜਾਂ ਸ਼ੁਭਕਰਨ ਦਾ ਜਿਵੇਂ ਗੋਲੀ ਮਾਰ ਕੇ ਕਤਲ ਕੀਤਾ ਗਿਆ, ਉਹ ਸਾਰੇ ਹਵਾਲੇ ਦੇ ਨਾਲ ਮਤਲਬ ਇਹ ਅੰਦੋਲਨ ਹੁਣ ਉਹ ਸਥਿਤੀ 'ਚ ਆ ਗਿਆ ਕਿ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹੁਣ ਨਜ਼ਰ ਰਹੇਗੀ ਕਿ ਰਾਹ ਖੁੱਲ੍ਹਦਾ ਜਾਂ ਨਹੀਂ। ਜੇ ਖੁੱਲ੍ਹਦਾ ਤਾਂ ਅੰਦੋਲਨ ਦਿੱਲੀ ਜਾਂਦਾ ਜਾਂ ਇੱਥੇ ਕੋਈ ਅਗਲਾ ਫੈਸਲਾ ਲੈਂਦੇ ਨੇ, ਤੇ ਜੇ ਰਾਹ ਨਹੀਂ ਖੁੱਲ੍ਹਦਾ ਹਰਿਆਣਾ, ਫਿਰ ਰੁਖ ਕੀ ਹੋਏਗਾ ਮਾਨਯੋਗ ਹਾਈ ਕੋਰਟ ਦਾ, ਇਹਦੇ ਪਰ ਵੀ ਦੇਖਣਾ ਹੋਏਗਾ। ਹਾਂ, ਲੰਘੇ ਕੱਲ੍ਹ ਸ਼ੁਭਕਰਨ ਦੇ ਪਰਿਵਾਰ ਨੂੰ ਮੁੱਖ ਮੰਤਰੀ Bhagwant Mann ਹੋਰਾਂ ਨੇ 1 ਕਰੋੜ ਦਾ ਚੈੱਕ, ਸ਼ੁਭਕਰਨ ਦੀ ਭੈਣ ਨੂੰ ਪੰਜਾਬ ਪੁਲਿਸ 'ਚ ਨੌਕਰੀ, ਇਹ ਮਤਲਬ ਸਹੀ ਫੈਸਲਾ ਸਰਕਾਰ ਦਾ, ਮੈਨੂੰ ਲੱਗਦਾ ਦੇਰ ਨਾਲ ਹੀ ਸਹੀ ਪਰ ਸਹੀ ਕਦਮ ਚੁੱਕਿਆ। ਪਰ ਅਜੇ ਇਨਸਾਫ ਵਾਲੀ ਲੜਾਈ ਲੰਬੀ ਪਈ ਹੈ, ਉਸ ਦੇ ਵਿੱਚ ਸਰਕਾਰ ਦੀ ਭੂਮਿਕਾ ਉਹ ਨਹੀਂ ਰਹੀ ਜੋ ਰਹਿਣੀ ਚਾਹੀਦੀ ਸੀ। ਪਰ ਇਹ ਕੱਲ੍ਹ ਹੀ ਇਹ ਮੁੱਖ ਮੰਤਰੀ ਉਹਨਾਂ ਨੇ, ਕਿਉਂਕਿ ਬਕਾਇਦਾ ਜਥੇਬੰਦੀ ਨੇ ਐਲਾਨ ਕੀਤਾ ਸੀ ਕਿ 12 ਜੁਲਾਈ ਨੂੰ ਅਸੀਂ ਫਿਰ ਨਹੀਂ ਡੀਸੀ ਦਫ਼ਤਰ ਘੇਰਾਂਗੇ। ਸੋ ਉਸ ਤੋਂ ਪਹਿਲਾਂ ਫਿਰ ਕਿਉਂਕਿ ਸਰਕਾਰ ਨੇ ਵਾਅਦਾ ਦਾਅਵਾ ਕੀਤਾ ਵਾ ਸੀਗਾ ਕਿ ਅਸੀਂ ਪਰਿਵਾਰ ਨੂੰ ਨੌਕਰੀ ਵੀ ਦਿਆਂਗੇ, 1 ਕਰੋੜ ਵੀ ਦਿਆਂਗੇ, ਸੋ ਵਾਅਦੇ ਦਾਅਵੇ ਆਪਣੀ ਸਰਕਾਰ ਨੇ ਤਾਂ ਪੂਰੇ ਕਰਤੇ, ਪਰ ਕਿਸਾਨੀ ਮਸਲਿਆਂ ਨੂੰ ਲੈ ਕੇ ਅਜੇ ਕਾਫੀ ਵਾਅਦੇ ਦਾਅਵੇ ਅਧੂਰੇ ਨੇ। ਤੇ ਹਾਈ ਕੋਰਟ ਦੇ ਇਸ ਫੈਸਲੇ ਤੋਂ ਬਾਅਦ ਅੰਦੋਲਨ ਇੱਕ ਵਾਰ ਫਿਰ ਦੁਬਾਰਾ ਚਰਚਾ 'ਚ ਆਇਆ।